ਦੇਸ਼ ਵਿੱਚ ਅਜੇ ਵੀ ਵੱਡੀ ਗਿਣਤੀ ਵਿੱਚ ਲੋਕ ਹਨ ਜਿਨ੍ਹਾਂ ਨੇ ਰਾਸ਼ਨ ਕਾਰਡ ਲਈ eKYC ਨਹੀਂ ਕੀਤਾ। ਅਜਿਹੇ 'ਚ ਰਾਸ਼ਨ ਖਪਤਕਾਰਾਂ ਲਈ ਰਾਹਤ ਦੀ ਖਬਰ ਹੈ। ਜਿਨ੍ਹਾਂ ਰਾਸ਼ਨ ਕਾਰਡ ਧਾਰਕਾਂ ਨੇ eKYC ਨਹੀਂ ਕੀਤਾ, ਉਹ ਦਸੰਬਰ ਦੇ ਮਹੀਨੇ ਤੱਕ ਆਪਣਾ eKYC ਕਰਵਾ ਸਕਦੇ ਨੇ। ਹਾਲਾਂਕਿ ਇਸ ਤੋਂ ਬਾਅਦ ਵੀ ਰਾਸ਼ਨ ਕਾਰਡ ਦੀ eKYC ਨਾ ਹੋਣ ਦੀ ਸੂਰਤ ਵਿੱਚ ਇਹਨਾਂ ਖਪਤਕਾਰਾਂ ਨੂੰ ਰਾਸ਼ਨ ਦੀ ਸਹੂਲਤ ਤੋਂ ਵਾਂਝੇ ਰਹਿਣਾ ਪੈ ਸਕਦਾ ਹੈ। ਦੇਸ਼ ਵਿੱਚ ਵੱਡੀ ਗਿਣਤੀ ਵਿੱਚ ਅਜਿਹੇ ਕਾਰਡ ਧਾਰਕ ਨੇ ਜੋ eKYC ਨਹੀਂ ਕਰਵਾਉਂਦੇ, ਜਿਨ੍ਹਾਂ ਉੱਤੇ ਇਸ ਦਾ ਸਿੱਧਾ ਅਸਰ ਪਵੇਗਾ। ਰਾਸ਼ਨ ਕਾਰਡ eKYC ਦਾ ਉਦੇਸ਼ ਰਾਸ਼ਨ ਕਾਰਡਾਂ ਦੀ ਸੂਚੀ ਵਿੱਚੋਂ ਭੋਜਨ ਵੰਡ ਵਿੱਚ ਧਾਂਦਲੀ, ਜਿਵੇਂ ਕਿ ਅਯੋਗ ਲੋਕਾਂ ਅਤੇ ਮ੍ਰਿਤਕਾਂ ਦੇ ਨਾਂ ਤੇ ਰਾਸ਼ਨ ਦਾ ਲਾਭ ਲੈਣ ਵਾਲੇ ਲੋਕਾਂ ਨੂੰ ਹਟਾਉਣਾ ਹੈ। ਰਾਸ਼ਨ ਕਾਰਡ eKYC ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਮਰੇ ਹੋਏ ਅਤੇ ਅਯੋਗ ਲੋਕਾਂ ਦੇ ਨਾਮ ਤੇ ਰਾਸ਼ਨ ਦੀ ਚੋਰੀ ਨੂੰ ਰੋਕਿਆ ਜਾਵੇਗਾ। ਇਸ ਸਮੇਂ ਵੀ ਕਈ ਅਜਿਹੇ ਲੋਕ ਨੇ ਜੋ ਅਯੋਗ ਲੋਕਾਂ ਦੇ ਨਾਂ ਤੇ ਰਾਸ਼ਨ ਇਕੱਠਾ ਕਰ ਰਹੇ ਨੇ। ਇਸ ਕਾਰਨ ਰਾਸ਼ਨ ਵੰਡਣ ਦੀ ਪ੍ਰਕਿਰਿਆ ਵਿੱਚ ਭਾਰੀ ਹੇਰਾਫੇਰੀ ਹੋ ਰਹੀ ਹੈ। eKYC ਤੋਂ ਬਾਅਦ ਯੋਗ ਖਪਤਕਾਰ ਇਸ ਦਾ ਲਾਭ ਪ੍ਰਾਪਤ ਕਰਨ ਦੇ ਯੋਗ ਹੋਣਗੇ। ਰਾਸ਼ਨ ਵੰਡ 'ਚ ਧਾਂਦਲੀ ਨੂੰ ਰੋਕਣ ਲਈ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਤੇ ਬਦਲਾਅ ਕੀਤੇ ਜਾਂਦੇ ਰਹੇ ਨੇ। ਪਹਿਲਾਂ ਈ-ਪੋਸ਼ ਮਸ਼ੀਨ ਰਾਹੀਂ ਰਾਸ਼ਨ ਵੰਡਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਂਦੀ ਸੀ ਅਤੇ ਹੁਣ ਇਲੈਕਟ੍ਰੋਨਿਕ ਮਸ਼ੀਨ ਦੀ ਸਹੂਲਤ ਨਾਲ ਰਾਸ਼ਨ ਦੀ ਵੰਡ ਕੀਤੀ ਜਾ ਰਹੀ ਹੈ। ਇਸ ਪ੍ਰਕਿਰਿਆ 'ਚ ਖਪਤਕਾਰ ਮਸ਼ੀਨ ਤੇ ਆਪਣਾ ਅੰਗੂਠਾ ਲਗਾਉਂਦਾ ਹੈ, ਉਸ ਤੋਂ ਬਾਅਦ ਹੀ ਕੋਟੇਦਾਰ ਉਸ ਨੂੰ ਰਾਸ਼ਨ ਦਿੰਦਾ ਹੈ। ਰਾਸ਼ਨ ਕਾਰਡ ਦੀ eKYC ਦੀ ਪ੍ਰਕਿਰਿਆ ਪਿਛਲੇ ਕਈ ਦਿਨਾਂ ਤੋਂ ਚੱਲ ਰਹੀ ਹੈ, ਜਿਸ ਵਿੱਚ ਕਈ ਲੋਕਾਂ ਨੇ ਆਪਣਾ eKYC ਕਰਵਾ ਲਿਆ ਹੈ। ਇਸ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਅਜਿਹੇ ਲੋਕ ਨੇ ਜਿਨ੍ਹਾਂ ਨੇ ਅਜੇ ਤੱਕ eKYC ਨਹੀਂ ਕੀਤਾ। ਇਸ ਨੂੰ ਆਧਾਰ ਕਾਰਡ eKYC ਪ੍ਰਕਿਰਿਆ ਵਿੱਚ ਪਰਿਵਾਰ ਦੇ ਉਹਨਾਂ ਸਾਰੇ ਮੈਂਬਰਾਂ ਲਈ eKYC ਕਰਵਾਉਣਾ ਜ਼ਰੂਰੀ ਹੈ ਜਿਨ੍ਹਾਂ ਦੇ ਨਾਂ ਰਾਸ਼ਨ ਕਾਰਡ ਵਿੱਚ ਹਨ। eKYC ਦੀ ਆਖਰੀ ਤਰੀਕ 30 ਸਤੰਬਰ ਰੱਖੀ ਗਈ ਸੀ। ਹੁਣ ਰਾਸ਼ਨ ਖਪਤਕਾਰਾਂ ਦੀ ਸਹੂਲਤ ਲਈ ਇਸ ਨੂੰ ਵਧਾ ਕੇ 31 ਦਸੰਬਰ ਕਰ ਦਿੱਤਾ ਗਿਆ ਹੈ। ਅਜਿਹੀ ਸਥਿਤੀ ਵਿੱਚ ਜਿਨ੍ਹਾਂ ਖਪਤਕਾਰਾਂ ਨੇ eKYC ਨਹੀਂ ਕੀਤਾ, ਉਹ 31 ਦਸੰਬਰ ਤੱਕ ਆਪਣਾ eKYC ਕਰਵਾ ਸਕਦੇ ਨੇ।